Welcome to all ਆਪਣੇ channel Migrate Properties and Travel ਤੇ। ਸੋ ਜਿਵੇਂ ਕਿ ਆਪ ਸਭ ਨੂੰ ਪਤਾ ਹੈ, ਆਪਾਂ ਸਮੇਂ-ਸਮੇਂ ਤੇ ਪ੍ਰਾਪਰਟੀ ਦੇ ਨਾਲ ਸੰਬੰਧਿਤ ਜਿਹੜੀ ਜਾਣਕਾਰੀ ਹੁੰਦੀ ਆ, ਉਸ ਦੀਆਂ ਵੀਡੀਓ ਵਗੈਰਾ ਆਪਣੇ ਚੈਨਲ ਦੇ ਉੱਪਰ ਅਪਲੋਡ ਕਰਦੇ ਹਾਂ ਤੇ ਵੱਖ-ਵੱਖ ਵਿਸ਼ਿਆਂ ਦੇ ਉੱਪਰ ਵੱਖ-ਵੱਖ ਟੌਪਿਕ ਜਿਹੜੇ ਹੁੰਦੇ ਆ, ਆਪਣੇ ਵੱਲੋਂ ਆਪਾਂ ਐਫਰਟ ਕਰਦੇ ਹਾਂ ਵੀ ਜਿਹੜੀ ਇਨਫੋਰਮੇਸ਼ਨ ਆਪਣੇ ਕੋਲ ਆ, ਉਹ ਤੁਹਾਡੇ ਤੱਕ ਪਹੁੰਚਾਈ ਜਾ ਸਕੇ। ਸੋ ਅੱਜ ਦਾ ਜਿਹੜਾ ਆਪਣਾ ਵਿਸ਼ਾ ਰਹੇਗਾ, ਜਿਹੜਾ ਅੱਜ ਦਾ ਆਪਣਾ ਟੌਪਿਕ ਰਹੇਗਾ, ਉਹ ਰਹੇਗਾ ਜੀ ਇੰਤਕਾਲ ਦੇ ਬਾਰੇ। ਸੋ ਜਿਹੜਾ ਇਹ ਜਿਹੜਾ ਇੰਤਕਾਲ ਹੁੰਦਾ ਹੈ ਜ਼ਮੀਨੀ ਜਾਇਦਾਦ ਦੇ ਵਿੱਚ, ਪ੍ਰਾਪਰਟੀ ਦੇ ਵਿੱਚ, ਰਜਿਸਟਰੀ ਤੋਂ ਬਾਅਦ ਬਹੁਤ ਜ਼ਰੂਰੀ ਹੁੰਦਾ ਹੈ, ਜਾਂ ਆਪਾਂ ਇਹ ਕਹਿ ਰਹੀਏ ਸਭ ਤੋਂ ਮਹੱਤਵਪੂਰਨ ਜਿਹੜਾ ਇਹ ਡਾਕੂਮੈਂਟ ਹੁੰਦਾ ਹੈ ਤੇ ਇਹ ਕਰਵਾਉਣਾ ਬਹੁਤ ਹੀ ਜ਼ਰੂਰੀ ਹੁੰਦਾ ਹੈ, ਕਿਉਂਕਿ ਆਪਾਂ ਆਪਾਂ ਨੂੰ ਪਹਿਲੀਆਂ ਵੀਡੀਓ ਦੇ ਵਿੱਚ ਦੱਸਿਆ ਹੈ ਵੀ ਰਜਿਸਟਰੀ ਹੋਣ ਤੋਂ ਬਾਅਦ ਤੁਹਾਡਾ ਇੰਤਕਾਲ ਦਰਜ ਹੋਣਾ ਬਹੁਤ ਜ਼ਰੂਰੀ ਆ। ਪਰ ਉਸ ਸੰਬੰਧ ਦੇ ਵਿੱਚ ਆਪ ਨੂੰ ਕਾਲ ਵਗੈਰਾ ਆਈਆਂ ਸੀ, ਕੁਝ ਮੈਸੇਜ ਵਗੈਰਾ ਆਏ ਸੀ ਵੀ ਸਾਨੂੰ ਇਹ ਦੱਸਿਆ ਜਾਏ ਵੀ ਜਿਹੜਾ ਇੰਤਕਾਲ ਹੁੰਦਾ ਹੈ, ਇਹ ਦਰਜ ਕਿਵੇਂ ਹੁੰਦਾ ਹੈ, ਕਿੰਨੇ ਪ੍ਰਕਾਰ ਦਾ ਹੁੰਦਾ ਹੈ ਤੇ ਪੜਾਅ ਦਰ ਪੜਾਅ ਇਹ ਕਿਵੇਂ ਦਰਜ ਕੀਤਾ ਜਾਂਦਾ ਹੈ। ਤਾਂ ਉਸ ਦੇ ਸੰਬੰਧ ਦੇ ਵਿੱਚ ਅੱਜ ਆਪਾਂ ਵੀਡੀਓ ਇਹ ਬਣਾ ਰਹੇ ਹਾਂ। ਤਾਂ ਸਭ ਨੂੰ ਰਿਕੁਐਸਟ ਹੈ ਜੀ, ਆਪਣੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲਓ। ਸੋ ਜਿਹੜਾ ਇੰਤਕਾਲ ਆ ਜੀ, ਜਿਵੇਂ ਕਿ ਜ਼ਿਆਦਾਤਰ ਲੋਕਾਂ ਨੂੰ ਪਤਾ ਹੈ, ਆਪਾਂ ਕੋਈ ਵੀ ਰਜ- ਜ਼ਮੀਨ ਜਾਂ ਆਪਣੀ ਕੋਈ ਪਲਾਟ, ਹਾਊਸ, ਕੋਈ ਵੀ ਪ੍ਰਾਪਰਟੀ ਜਦੋਂ ਆਪਾਂ ਉਸ ਦੀ ਖਰੀਦ ਲੈਂਦੇ ਹਾਂ ਤੇ ਉਸ ਨੂੰ ਉਸ ਦੀ ਰਜਿਸਟਰੀ ਕਰਵਾ ਲੈਂਦੇ ਹਾਂ, ਤੇ ਉਸ ਤੋਂ ਬਾਅਦ ਉਸ ਦੀ ਜਿਹੜੀ ਸਰਟੀਫਾਈ ਕਾਪੀ ਹੁੰਦੀ ਹੈ ਇੱਕ, ਉਹ ਪਟਵਾਰੀ ਦੇ ਪਾਸ ਦਰਜ ਕਰਾਉਣੀ ਹੁੰਦੀ ਆ, ਉਸ ਨੂੰ ਹੀ ਇੰਤਕਾਲ ਦਰਜ ਕਰਾਉਣਾ ਕਹਿੰਦੇ ਆ। ਪਰ ਇਸ ਦੇ ਵਿੱਚ ਅੱਗੇ ਕਾਫੀ ਚੀਜ਼ਾਂ ਨੇ ਇੰਤਕਾਲ ਦੇ ਵਿੱਚ, ਤੇ ਕਈ ਤਰ੍ਹਾਂ ਦੇ ਜਿਹੜੀਆਂ ਰਜਿਸਟਰੀਆਂ ਹੁੰਦੀਆਂ ਨੇ, ਕਈ ਤਰ੍ਹਾਂ ਦੇ ਸੌਦੇ ਹੁੰਦੇ ਨੇ। ਪਿੰਡਾਂ ਦੇ ਵਿੱਚ ਵੀ ਉਸ ਦੇ ਕਈ ਵੱਖਰੇ ਵੱਖਰੇ ਨਾਮ ਨੇ, ਉਹਨਾਂ ਦੇ ਬਾਰੇ ਆਪਾਂ ਥੋੜ੍ਹਾ ਦੱਸਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਬਾਰੇ ਆਪਾਂ ਬਰੀਫ ਦੇ ਵਿੱਚ ਵੀ ਵੀਡੀਓ ਬਣਾਵਾਂਗੇ। ਸੋ ਅੱਜ ਆਪਾਂ ਸਿਰਫ ਤੁਹਾਨੂੰ ਇੰਤਕਾਲ ਦੇ ਬਾਰੇ ਦੱਸਾਂਗੇ। ਸੋ ਜਿਵੇਂ ਕਿ ਕੋਈ ਵੀ ਵਿਅਕਤੀ ਜਦੋਂ ਆਪਣੀ ਕੋਈ ਜਾਇਦਾਦ ਉਹ ਕਿਸੇ ਮਤਲਬ ਕਿ ਬੇਨਾਮੇ ਦੇ ਰਾਹੀਂ ਜਾਂ ਪਟੇਨਾਮੇ ਦੇ ਰਾਹੀਂ, ਹਿੱਪਨਾਮੇ ਦੇ ਰਾਹੀਂ, ਵਿਰਾਸਤ ਦੇ ਰਾਹੀਂ ਜਾਂ ਰਹਿਣ ਜਾਂ ਆਪਾਂ ਕਹਿ ਸਕਦੇ ਹਾਂ ਤਕਸੀਮ ਦੇ ਰਾਹੀਂ ਜਾਂ ਤਬਾਦਲੇ ਦੇ ਰਾਹੀਂ ਆਪਣੀ ਕਿਸੇ ਪ੍ਰਾਪਰਟੀ, ਪਲਾਟ, ਘਰ ਜਾਂ ਜਾਇਦਾਦ ਦਾ ਹੱਕ ਪ੍ਰਾਪਤ ਕਰਦਾ ਹੈ, ਤਾਂ ਜਿਹੜਾ ਮਾਲ ਰਿਕਾਰਡ ਦੇ ਵਿੱਚ ਪਟਵਾਰੀ ਦੇ ਦੁਆਰਾ ਉਹਨਾਂ ਹੱਕਾਂ ਦੀ ਜਿਹੜੀ ਹੱਕਾਂ ਨੂੰ ਤਬਦੀਲ ਕੀਤਾ ਜਾਂਦਾ ਹੈ, ਉਸ ਤਬਦੀਲੀ ਨੂੰ ਜਿਹੜਾ ਇੰਤਕਾਲ ਦਰਜ ਕਰਨਾ ਕਿਹਾ ਜਾਂਦਾ ਹੈ। ਸੋ ਇਕੱਲਾ ਰਜਿਸਟਰੀ ਹੀ ਨਹੀਂ ਹੈ, ਕਈ ਵਾਰ ਆਪਾਂ ਨੂੰ ਜਿਹੜੀ ਪ੍ਰਾਪਰਟੀ ਹੈ ਜਾਂ ਪਲਾਟ ਹੈ ਜਾਂ ਘਰ ਹੈ, ਜਾਇਦਾਦ ਆ, ਉਹ ਵਿਰਾਸਤ ਦੇ ਵਿੱਚ ਮਿਲਦੀ ਆ ਜਾਂ ਪਟੇਨਾਮੇ ਤੌਰ ਤੇ ਵੀ ਮਿਲਦੀ ਆ ਜਾਂ ਤਕਸੀਮ ਹੋ ਕੇ ਵੀ ਆਪਾਂ ਨੂੰ ਜਾਇਦਾਦ ਮਿਲਦੀ, ਤਾਂ ਉਸ ਦੇ ਵੀ ਵੱਖਰੇ ਵੱਖਰੇ ਤਰੀਕੇ ਦੇ ਨਾਲ ਜਿਹੜੇ ਇੰਤਕਾਲ ਦਰਜ ਕੀਤੇ ਜਾਂਦੇ ਨੇ। ਜਿਵੇਂ ਆਪਾਂ ਦੱਸਿਆ ਸਟਾਰਟਿੰਗ 'ਚ, ਆਉਣ ਵਾਲੇ ਸਮੇਂ 'ਚ ਆਪਾਂ ਤੁਹਾਨੂੰ ਸਾਰਾ ਦੱਸਾਂਗੇ ਵੀ ਕਿੰਨੇ ਤਰ੍ਹਾਂ ਦੇ ਇੰਤਕਾਲ ਹੁੰਦੇ ਨੇ ਤੇ ਉਹਨਾਂ ਦੇ ਬਾਰੇ ਆਪਾਂ ਤੁਹਾਨੂੰ ਪੂਰੀ ਡੀਪ ਦੇ ਵਿੱਚ, ਪੂਰੀ ਬਰੀਫ ਦੇ ਵਿੱਚ ਆਪਾਂ ਇਨਫੋਰਮੇਸ਼ਨ ਦਾਂਗੇ। ਸੋ ਅੱਜ ਆਪਾਂ ਤੁਹਾਨੂੰ ਇਹੀ ਦੱਸਣਾ ਵੀ ਜਿਹੜਾ ਇੰਤਕਾਲ ਆ, ਉਸਦੇ ਕਿਹੜੇ ਕਿਹੜੇ ਪੜਾਅ ਹੁੰਦੇ ਨੇ।
ਸੋ ਇਸ ਦੇ ਵਿੱਚ ਮੇਨ ਜੀ ਤਿੰਨ ਪੜਾਅ ਰਹਿ ਜਾਂਦੇ ਹੁੰਦੇ ਆ। ਇੱਕ ਪਟਵਾਰੀ ਜਿਹੜਾ ਇਹ ਪ- ਇੰਤਕਾਲ ਨੂੰ ਦਰਜ ਕਰਦਾ ਆ, ਉਸ ਤੋਂ ਬਾਅਦ ਕਾਨੂੰਗੋ ਇਸ ਦਾ ਮੁਕਾਬਲਾ ਕਰਦਾ ਹੈ ਤੇ ਅੱਗੇ ਜਿਹੜਾ ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ ਉਹ ਹੁੰਦਾ ਇਸ ਦਾ ਫੈਸਲਾ ਕਰਦਾ ਹੈ। ਉਸ ਦੇ ਬਾਰੇ ਆਪਾਂ ਸਟੈਪ ਬਾਏ ਸਟੈਪ ਦੱਸਾਂਗੇ ਵੀ ਕਿ ਕਿਹੜੇ ਬੰਦੇ ਦਾ ਕਿਹੜਾ ਕੰਮ ਆ। ਸਭ ਤੋਂ ਪਹਿਲਾਂ ਆਪਾਂ ਜੇ ਗੱਲ ਕਰੀਏ ਪਟਵਾਰੀ ਦੀ, ਤਾਂ ਪਟਵਾਰੀ ਜਿਵੇਂ ਕਿ ਆਪਾਂ ਦੱਸਿਆ ਹੈ ਵੀ ਕੋਈ ਵੀ ਜਦੋਂ ਆਪਾਂ ਕੋਈ ਜਾਇਦਾਦ ਆਪਣੀ ਲੈਂਦੇ ਹਾਂ ਤਾਂ ਉਸ ਨੂੰ ਉਹ ਆਪਣੇ ਕੋਲ ਦਰਜ ਕਰਦਾ ਹੈ। ਹੁਣ ਇਸ ਦੇ ਵਿੱਚ ਉਹ ਦਰਜ ਕਿਵੇਂ ਕਰਦਾ ਹੈ, ਉਸ ਦਾ ਕੀ ਪ੍ਰੋਸੈਸ ਆ, ਉਹ ਆਪਾਂ ਤੁਹਾਨੂੰ ਹੁਣ ਐਕਸਪਲੇਨ ਕਰਾਂਗੇ। ਸੋ ਹਰੇਕ ਪਿੰਡ ਦਾ ਇੱਕ ਪਟਵਾਰੀ ਹੁੰਦਾ ਹੈ ਜਾਂ ਦੋ ਪਿੰਡਾਂ ਦਾ ਇੱਕ ਪਟਵਾਰੀ ਹੁੰਦਾ ਹੈ, ਜਾਂ ਆਪਾਂ ਕਹਿ ਲਈਏ ਵੀ ਸ਼ਹਿਰ ਜਾਂ ਕਸਬਾ ਕੋਈ ਵੀ ਆ, ਜਿਹੜੀ ਵੀ ਜਾਇਦਾਦ ਉਸ ਦਾ ਇੱਕ ਪਟਵਾਰੀ ਹੁੰਦਾ ਹੈ ਤੇ ਉਸ ਕੋਲ ਸਾਰਾ ਰਿਕਾਰਡ ਹੁੰਦਾ ਹੈ। ਤੇ ਜਦੋਂ ਵੀ ਉਸ ਸੰਬੰਧਿਤ ਤੁਹਾਡੀ ਕੋਈ Property ਆ ਜਾਂ ਪਲਾਟ ਹੈ, ਘਰ ਹੈ ਜਾਂ ਜਾਇਦਾਦ ਆ, ਉਸ ਦੀ ਹੱਕਾਂ ਦੀ ਤਬਦੀਲੀ ਹੁੰਦੀ ਹੈ, ਜਿਹਨੂੰ ਆਪਾਂ registry ਵੀ ਕਹਿ ਸਕਦਾ, ਉਸ ਦਾ ਕੋਈ ਮਾਲਕ ਬਦਲਦੇ ਨੇ, ਜੇ ਆਪਾਂ ਸੌਖੇ ਸ਼ਬਦਾਂ 'ਚ ਕਹੀਏ, ਜੇ ਜਦੋਂ ਉਸ ਦੇ ਮਾਲਕ ਬਦਲਦੇ ਹਨ ਉਸ ਜ਼ਮੀਨ ਦੇ ਜਾਂ ਉਸ Property ਦੇ, ਤਾਂ ਉਸ ਨੂੰ ਜਿਹੜਾ ਜੋ ਅ, ਪਟਵਾਰੀ ਹੁੰਦਾ ਹੈ, ਉਸ ਨੂੰ ਉਹ ਇੱਕ ਰਜਿਸਟਰ ਹੁੰਦਾ ਹੈ ਜਿਸ ਨੂੰ ਇੰਤਕਾਲ ਰਜਿਸਟਰ ਕਹਿੰਦੇ ਨੇ। ਮਤਲਬ ਉਸ ਦਾ ਇੱਕ ਸਪੈਸ਼ਲ ਰਜਿਸਟਰ ਹੁੰਦਾ ਹੈ ਇੰਤਕਾਲਾਂ ਵਾਸਤੇ, ਉਸ ਨੂੰ ਜਿਹੜਾ ਇੰਤਕਾਲ ਰਜਿਸਟਰ ਕਿਹਾ ਜਾਂਦਾ ਹੈ ਤੇ ਉਸ ਨੂੰ ਜਿਹੜਾ ਪਟਵਾਰੀ ਦੇ ਕੋਲ ਹੁੰਦਾ ਹੈ ਉਹ। ਤੇ ਜਦੋਂ ਕੋਈ ਇੰਤਕਾਲ, ਜਿਵੇਂ ਉਸਦੇ ਆਪਾਂ ਦੱਸਿਆ ਵੀ registry ਹੋ ਜਾਂਦੀ ਹੈ, ਹੱਕਾਂ ਦੀ ਤਬਦੀਲੀ ਹੋ ਜਾਂਦੀ ਹੈ, ਮਾਲਕ ਬਦਲਦੇ ਹਨ, ਤਾਂ ਉਸ ਉਸ ਦੇ ਵਿੱਚ ਉਹ ਰਜਿਸਟਰ ਦੇ ਵਿੱਚ ਉਸ ਨੂੰ ਦਰਜ ਕਰਦਾ ਹੈ। ਤਾਂ ਉਸ ਰਜਿਸਟਰ ਦੇ ਵਿੱਚ ਪੰਦਰਾਂ ਖਾਨੇ ਹੁੰਦੇ ਨੇ ਤੇ ਉਹਨਾਂ ਪੰਦਰਾਂ ਖਾਨਿਆਂ ਦੇ ਵੱਖ-ਵੱਖ ਰੋਲ ਹੁੰਦੇ ਨੇ, ਜੇ ਆਪਾਂ ਦੱਸਿਆ ਵੀ ਆਉਣ ਵਾਲੇ ਸਮੇਂ 'ਚ ਆਪਾਂ ਦੱਸਾਂਗੇ। ਤੇ ਉਸ ਦੀਆਂ ਦੋ ਪਰਤਾਂ ਹੁੰਦੀਆਂ ਨੇ, ਉਸ ਰਜਿਸਟਰ ਦੀਆਂ ਦੋ ਪਰਤਾਂ ਹੁੰਦੀਆਂ ਨੇ। ਪਹਿਲੀ ਪਰਤ ਨੂੰ ਪਰਤ ਪਟਵਾਰ ਕਿਹਾ ਜਾਂਦਾ ਤੇ ਦੂਸਰੀ ਪਰਤ ਨੂੰ ਪਰਤ ਸਰਕਾਰ ਕਿਹਾ ਜਾਂਦਾ ਹੈ। ਸੋ ਜਿਹੜਾ ਪਟਵਾਰੀ ਹੁੰਦਾ, ਜਦੋਂ ਇੰਤਕਾਲ ਨੂੰ ਦਰਜ ਕਰਦਾ ਹੈ ਤਾਂ ਉਹ ਪਰਤ ਪਟਵਾਰ ਦੇ ਵਿੱਚ ਉਸ ਇੰਤਕਾਲ ਨੂੰ ਦਰਜ ਕਰਦਾ ਹੈ ਤੇ ਦੂਸਰੀ ਪਰਤ ਦੇ ਵਿੱਚ ਸੇਮ ਉਸ ਦੀ ਨਕਲ ਕੀਤੀ ਜਾਂਦੀ ਹੈ। ਸੋ ਇਸ ਤਰੀਕੇ ਨਾਲ ਇਸ ਨੂੰ ਦਰਜ ਕੀਤਾ ਜਾਂਦਾ ਹੈ। ਤੇ ਦਰਜ ਕਰਨ ਤੋਂ ਬਾਅਦ ਜਿਹੜਾ ਦੂਸਰਾ ਪੜਾਅ ਮੇਨ ਹੁੰਦਾ ਹੈ, ਉਹ ਹੁੰਦਾ ਜੀ ਕਾਨੂੰਗੋ ਦਾ। ਜਦੋਂ ਪਟਵਾਰੀ ਇੰਤਕਾਲ ਨੂੰ ਦਰਜ ਕਰ ਲੈਂਦਾ ਹੈ, ਮੰਨ ਲਓ ਇੰਤਕਾਲ ਆਪਾਂ ਤੁਹਾਨੂੰ ਦੱਸੇ ਸੀ ਸਟਾਰਟਿੰਗ 'ਚ ਕਈ ਤਰ੍ਹਾਂ ਦੇ ਰ- ਹੁੰਦੇ ਨੇ ਹੱਕ, ਜਿਹੜੇ ਤਰੀਕੇ ਹੁੰਦੇ ਆ, ਬੇਨਾਮਾ ਹੁੰਦਾ ਹੈ, ਵਿਰਾਸਤੀ ਇੰਤਕਾਲ ਹੁੰਦਾ ਹੈ, ਰਹਿਣ ਇੰਤਕਾਲ ਹੁੰਦਾ ਆ, ਇਸ ਤਰ੍ਹਾਂ ਅੱਗੇ ਪ- ਪਟਾਨਾਮੇ ਦਾ ਹੁੰਦਾ ਹੈ, ਹਿੱਪਨਾਮੇ ਦਾ ਹੁੰਦਾ ਹੈ, ਤਕਸੀਮ ਦਾ ਹੁੰਦਾ ਹੈ, ਤਬਾਦਲੇ ਦਾ ਹੁੰਦਾ ਹੈ। ਸੋ ਉਸ ਨੂੰ ਵੱਖਰੇ ਵੱਖਰੇ ਤਰੀਕਿਆਂ ਨਾਲ ਫਿਰ ਪਟਵਾਰੀ ਵ- ਖਾਨਾ ਕੈਫੀਅਤ ਹੁੰਦਾ ਹੈ, ਬਾਰਾਂ ਨੰਬਰ ਖਾਨਾ ਹੁੰਦਾ ਹੈ, ਉਸ ਦੇ ਵਿੱਚ ਉਸ ਨੂੰ ਦਰਜ ਕਰਦਾ ਹੈ। ਵਸ- ਇੰਤਕਾਲ ਦਾ ਨੰਬਰ ਤੇ ਇੰਤਕਾਲ ਦੀ ਕਿਸਮ, ਦੋ ਚੀਜ਼ਾਂ ਨੂੰ ਖਾਨਾ ਕੈਫੀਅਤ ਦੇ ਵਿੱਚ ਜਾਂ ਬਾਰਾਂ ਨੰਬਰ ਖਾਨੇ ਦੇ ਵਿੱਚ ਉਸ ਨੂੰ ਦਰਜ ਕਰਦਾ ਹੈ। ਤੇ ਦਰਜ ਕਰਨ ਤੋਂ ਬਾਅਦ ਉਹ ਜਿਹੜੀ ਰਿਪੋਰਟ ਹੁੰਦੀ ਆ, ਉਹ ਰਜਿਸਟਰ ਹੁੰਦਾ ਹੈ ਜਾਂ ਉਹ ਜਿਹੜਾ ਕਾਨੂੰਗੋ ਨੂੰ ਫਿਰ ਦੇ ਸਾਹਮਣੇ ਪੇਸ਼ ਕੀਤਾ ਜਾਂਦਾ ਹੈ ਤੇ ਕਾਨੂੰਗੋ ਉਸ ਇੰਤਕਾਲ ਦਾ ਮੁਕਾਬਲਾ ਕਰਦਾ ਹੈ, ਭਾਵ ਉਸ ਦਾ ਇਤਰਾਜ਼ ਜੇ ਠੀਕ ਹੈ ਤਾਂ ਉਸ ਨੂੰ ਪਾਸ ਕਰ ਦਿੰਦਾ ਹੈ। ਉਸ ਤੋਂ ਬਾਅਦ ਦੁਬਾਰਾ ਫਿਰ ਪਟਵਾਰੀ ਜੋ ਕਿ ਹੁੰਦਾ, ਉਸ ਇੰਤਕਾਲ ਨੂੰ ਜਿਹੜਾ ਹੈ ਕਿ ਉਹ ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ ਮਾਲ ਅਫਸਰ ਦੇ ਸਾਹਮਣੇ ਪੇਸ਼ ਕਰਦਾ ਹੈ ਤੇ ਮਾਲ ਅਫਸਰ ਉਸ ਤੇ ਫੈਸਲਾ ਕਰਦਾ, ਉਸ ਨੂੰ ਮਨਜ਼ੂਰ ਕਰਦਾ ਜਾਂ ਨਾ ਮਨਜ਼ੂਰ ਕਰਦਾ। ਜੇ ਉਹ ਤਹਿਸੀਲਦਾਰ ਉਸ ਨੂੰ ਮਨਜ਼ੂਰ ਕਰ ਲੈਂਦਾ ਤਾਂ ਪਟਵਾਰੀ ਉਸ ਨੂੰ ਜਿਹੜਾ ਪਹਿਲਾਂ ਨਾਰਮਲ ਲਿਖਿਆ ਜਾਂਦਾ, ਬਾਅਦ ਚ ਉਸ ਨੂੰ ਲਾਲ ਸ਼ਾਹੀ ਦੇ ਨਾਲ ਪੱਕੇ ਤੌਰ ਤੇ ਲਿਖ ਦਿੰਦਾ ਹੈ। ਜਿਵੇਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਆਪਾਂ ਤੁਹਾਨੂੰ ਕੋਈ ਸਕਰੀਨ ਤੇ ਦਿਖਾ ਰਹੇ ਹਾਂ। ਸੋ ਇਹ ਜਮ੍ਹਾਂਬੰਦੀ ਦੇ ਜਿਹੜੇ ਇੰਤਕਾਲ ਨੇ, ਇਸ ਤਰ੍ਹਾਂ ਲਾਲ ਅੱਖਰਾਂ ਦੇ ਵਿੱਚ ਉਹ ਲਿਖੇ ਜਾਂਦੇ ਨੇ, ਤਾਂ ਇਸ ਤਰੀਕੇ ਦੇ ਨਾਲ ਉਹ ਲਿਖਿਆ ਜਾਂਦਾ। ਇਸ ਤੋਂ ਬਾਅਦ ਜਿਹੜੀ ਦੂਸਰੀ ਪਰਤ ਹੁੰਦੀ ਹੈ, ਉਸ ਨੂੰ ਜਿਹੜਾ ਮਾਲ ਰਿਕਾਰਡ ਦਫ਼ਤਰ ਹੁੰਦਾ, ਰੂਮ ਹੁੰਦਾ ਤਹਿਸੀਲ ਦਾ, ਤਾਂ ਉੱਥੇ ਜਮ੍ਹਾਂ ਕਰਾ ਦਿੱਤਾ ਜਾਂਦਾ। ਸੋ ਇਸ ਤਰੀਕੇ ਦੇ ਨਾਲ ਜਿਹੜਾ ਤੁਹਾਡਾ ਇੰਤਕਾਲ ਆ ਉਹ ਦਰਜ ਹੁੰਦਾ ਹੈ ਸਟੈਪ ਬਾਈ ਸਟੈਪ। ਸਭ ਤੋਂ ਪਹਿਲਾਂ ਪਟਵਾਰੀ ਉਸ ਨੂੰ, ਜੇ ਆਪਾਂ ਸਿੰਪਲ ਸ਼ਬਦਾਂ 'ਚ ਕਹੀਏ, ਪਟਵਾਰੀ ਉਸ ਨੂੰ ਦਰਜ ਕਰਦਾ। ਉਸ ਤੋਂ ਬਾਅਦ ਕਾਨੂੰਗੋ ਕਾਨੂੰਗੋ ਦੇ ਸਾਹਮਣੇ ਪੇਸ਼ ਕੀਤਾ ਜਾਂਦਾ, ਉਹ ਇਸ ਦਾ ਮੁਕਾਬਲਾ ਕਰਦਾ। ਤੀਸਰੇ ਨੰਬਰ ਤੇ ਜਿਹੜਾ ਮਾਲ ਅਫਸਰ ਹੁੰਦਾ, ਉਹ ਇਸ ਤੇ ਆਪਣਾ ਫੈਸਲਾ ਕਰਦਾ, ਇਸ ਨੂੰ ਮਨਜ਼ੂਰ ਜਾਂ ਨਾ ਮਨਜ਼ੂਰ ਕਰਦਾ। ਸੋ ਇਸ ਤਰੀਕੇ ਦੇ ਨਾਲ ਤੁਸੀਂ ਕੋਈ ਵੀ ਆਪਣੀ ਪ੍ਰਾਪਰਟੀ ਜਾਂ ਪਲਾਟ ਜਾਂ ਘਰ ਜਾਂ ਜਾਇਦਾਦ ਉਸ ਦੀ ਰਜਿਸਟਰੀ ਕਰ ਰਹੇ ਹੋ, ਉਸ ਨੂੰ ਖਰੀਦ ਰਹੇ ਹੋ, ਜਾਂ ਵਿਰਾਸਤ ਦੇ ਵਿੱਚ ਤੁਹਾਨੂੰ ਮਿਲ ਰਹੀ ਹੈ, ਜਾਂ ਉਸ ਦੀ ਤਕਸੀਮ ਹੋ ਰਹੀ ਹੈ, ਜਾਂ ਉਸ ਦਾ ਤਬਾਦਲਾ ਹੋ ਕੇ ਤੁਹਾਨੂੰ ਮਿਲ ਰਿਹਾ ਹੈ ਹੱਕ, ਤਾਂ ਉਸ ਹੱਕਾਂ ਦੀ ਤਬਦੀਲੀ ਨੂੰ ਜਿਹੜਾ ਇੰਤਕਾਲ ਨੂੰ ਇਸ ਤਰੀਕੇ ਦੇ ਨਾਲ ਜਿਹੜਾ ਪਟਵਾਰੀ ਦਰਜ ਕਰਦਾ ਇੰਤਕਾਲ ਰਜਿਸਟਰ ਦੇ ਵਿੱਚ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਦੱਸਾਂਗੇ ਇੰਤਕਾਲ ਜਿਹੜਾ ਖਾਨਾ, ਇਸ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ, ਇੰਤਕਾਲ ਕਿੰਨੇ ਤਰ੍ਹਾਂ ਦਾ ਹੁੰਦਾ ਹੈ, ਉਸ ਨੂੰ ਕਿਵੇਂ ਲਿਖਿਆ ਜਾਂਦਾ ਹੈ, ਬਕਾਇਦਾ ਆਪਾਂ ਤੁਹਾਨੂੰ ਲਾਈਵ ਸਾਰਾ ਦਿਖਾਵਾਂਗੇ। ਸੋ ਇਸੇ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਲਓ ਜੀ। ਤੇ ਹੁਣ ਇੱਕ ਨਵੀਂ ਇਨਫੋਰਮੇਸ਼ਨ ਦੇ ਨਾਲ, ਨਵੀਂ ਵੀਡੀਓ ਦੇ ਨਾਲ ਫਿਰ ਤੋਂ ਤੁਹਾਡੇ ਰੂਬਰੂ ਹੋਵਾਂਗੇ। ਜਦ ਤੱਕ ਸਾਨੂੰ ਆਗਿਆ ਦਿਓ, ਸਾਰਿਆਂ ਦਾ ਧੰਨਵਾਦ।